ਨਾ ਤੇਰੀ ਸ਼ਰਮ ਲੱਥ ਜੇ, ਮਟਿਆਰ ਕੁੜੀ ਏ ਕੁਆਰੀ, ਤੂੰ ਉਹਦੇ ਮੰਜੇ ਤੇ ਚੜ੍ਹ ਚੜ੍ਹ ਪੈਨਾਗਾ। ਤੂੰ ਉੱਥੇ ਨਹੀਂ ਮਰਿਆ ਜਾਂਦਾ ਤੇਰੇ ਤੋਂ, ਹੈਂ? ਉਧਰ ਮੰਜੇ ਡਾਹੇ ਪਏ ਨੇਗੇ।
ਮੈਂ ਕੋਈ ਆ ਨਹੀਂ ਕੀਤਾ ਮਾੜਾ।
ਇੱਧਰ ਆ ਜਾ ਬਾਈ।
ਦੇਖ ਕਰਾ ਪਾਥੀ।
ਇੱਥੇ ਆ ਜਾ, ਇੱਥੇ ਆ ਜਾ।
ਇਹ ਪਾਥੀ ਬੂਹੀ ਦੇ ਨਾਲੇ ਹੋਰ ਵੀ ਤੂੰ ਉਧਰ ਪਾਈ ਜਾ।
ਉਰੇ ਆ ਜਾ ਬਾਈ।
ਉਹ ਤਾਂ ਪਹਿਲਾਂ ਨਹੀਂ ਡਰਦੀ ਆਉਂਦੀ ਸੀਗੀ, ਆਖੇ ਜੀਜਾ ਪੀ ਕੇ ਅੱਲ ਅੱਲ ਕਰਦਾ ਰਹਿੰਦਾ।
ਕੰਜਰ ਦਾ, ਗੱਲ ਸੁਣ। ਹਾਂ। ਆਪਾਂ ਤਾਂ ਪੰਗਾ ਲੈ ਲਿਆ, ਮੈਂ ਤਾਂ ਹਿੰਡ ਨਾਲ ਵਿਆਹ ਕਰਾਉਣਾ।
ਮੰਜੇ ਤੇ ਪੈ ਨਹੀਂ ਸਕਦਾ ਹਾਏ ਸਿੰਦਰੇ।
ਮੇਰੇ ਨਾਲ ਤਾਂ ਬੁੱਤ ਜਾ।
ਬੜੇ ਹੋਟਾ ਉੱਤੇ ਕਦ ਗਿਆ ਨਾ ਯਾਰ, ਭਾਈ ਦਾ ਯਾਰ।
ਸਾਈਡ ਤੇ ਪੈ ਜਾਣਗੇ।
ਹੁਣ ਤੂੰ ਪੈ ਜਾ, ਹੁਣ ਤਾਂ ਕੁੜੀ ਨੇ ਆਪਦੇ ਮੂੰਹੋਂ ਕਹਿਤਾ, ਸ਼ਰਮ ਮੰਨ ਜਾ ਤੂੰ।
ਗੁਰਦਿਆਲ।
ਹਾਂ।
ਮੇਰੇ ਨਾਲ ਤਾਂ ਜੱਗੋਂ ਤੇਰਵੀਂ ਹੋ ਗਈ ਭੈਣ ਦੇ। ਮੈਂ ਤਾਂ ਹਾਂ ਵਿਆਹ ਕੇ ਲਿਆਉਣੀ ਸੀ ਆਪਦੇ ਲਈ ਸਾਲੀ, ਹਾਂ ਬੁੱਤ ਦੇ ਨਾਲ ਤਾਂ ਮੈਂ ਪੰਗਾ ਲੈ ਬੈਠਾ।
ਹੁਣ ਬਦਲਾ ਸਦਲੀ ਕਰ ਲਾ।
ਬੇਸ਼ਰਮਾ, ਬੇਸ਼ਰਮਾ, ਜਦੋਂ ਆਪਣਾ ਵਿਆਹ ਸੀ ਉਦੋਂ ਇਹਦੇ ਐਡੇ ਨਲੀ ਆਉਂਦੀ ਸੀ ਗਿੱਠ ਦੀ।
ਹਾਂ।
ਗਿੱਠ ਦੀ ਨਲੀ ਆਉਂਦੀ ਸੀ ਇਹਦੇ।
ਸਾਲ ਖੜ ਜਾਂਦਾ।
ਦੁੱਧ ਚੁੰਘਦੀ ਜਵਾਕੜੀ ਸੀ ਇਹ। ਸ਼ਰਮ ਮੰਨ, ਸ਼ਰਮ ਮੰਨ ਚੌਰਿਆ।
ਇਹ ਤਾਂ ਭਾਈ ਆਪਣੇ ਝੋਰੇ ਨੇ ਫਿੱਕੀ ਪਾਤੀ। ਜਨਾਨੀ ਤਾਂ ਬਹੁਤ ਚੰਗੀ ਸੀ।
ਇੱਕ ਗੱਲ ਹੈ।
ਚਕਾਠਾ ਬੜਾ ਸੀ।
ਮੰਨ ਲੈ ਵੀ ਇਹਦੇ ਨਾਲ ਵਿਆਹ ਹੋਇਆ ਮੇਰੇ ਸਾਲੀ ਨਾਲ।
ਹਾਂ।
ਤਾਂ ਫਿਰ ਇਹ ਤਾਂ ਤੇ ਵੀ ਮੇਰੀ ਸਾਲੀ ਬਣਦੀ, ਤੇ ਮੈਂ ਫਿਰ ਤੈਨੂੰ ਹਾਂ ਆਪ ਵਾਲੀ ਸਾਲੀ ਨਾਲ ਵਿਆਹ ਕਰਾਉਣ ਦਾ ਜੋੜ ਮਿਲਦਾ ਤੁਹਾਡਾ ਦੋਨਾਂ ਦਾ।
ਓ ਨਪੁੱਤਾ, ਨਪੁੱਤਾ। ਹਾਏ ਨਪੁੱਤਾ, ਕਿੱਥੇ ਭਾਰ ਦੇਵੇਂਗਾ ਇੰਨਾ? ਪਾਪ ਦੇਵੇਂਗਾ।
ਭੈਣੇ, ਜੀਜੇ ਨੂੰ ਕਹਿ ਦੇ ਮੈਂ ਪੈਣਾ ਗਾ।
ਪੈਣਾ, ਪਾਓ ਭਾਈ, ਫਿਰ ਮੈਂ ਤਾਂ ਆਪ ਪੈਣਾ ਯਾਰ।
ਭੈਣੇ, ਠੰਡੀ ਕਾਹਤੋਂ?
ਕਿੱਬੇ ਜੇ ਮੂੰਹ ਮੇਲ ਖਾਂਦੇ ਸੀ।
ਭਾਈ ਯਾਰ ਸਾਰੇ।
ਨਹੀਂ, ਮੈਨੂੰ ਨੀਂਦ ਚੜ੍ਹੀ ਪਈ ਐ, ਪੜ ਕੇ ਜਿਹੜੀ ਗੱਲ ਆ।
ਹੈਂ?
ਮੈਂ ਤਾਂ ਆਪ ਪੈਣਾ ਭਾਈ। ਅਰੇ, ਉਹ ਜੋੜਾ ਲੋਟ ਕਰਨਾ। ਅਰੇ, ਕੀ ਦੇ ਯਾਰ ਮੰਜਾ, ਮੰਜੇ ਢਾਹਾਂ ਵਰਗਾ ਜੋੜਾ ਖੋ ਜਾ।
ਹੈਂ?
ਮੰਜੇ ਢਾਹਾਂ ਵਰਗਾ।
ਜੋੜਾ ਕੱਢਦਾ।
ਤੂੰ ਨਾ ਤੂੰ ਉਹ ਕਰੀ ਜਾ, ਤੁਸੀਂ ਉਧਰ ਪੈ ਜਾਓ, ਮੰਜਾ ਡਾਹਿਆ ਪਿਆਗਾ।
ਕਹਿੰਦਾ ਜੋੜਾ ਟੱਪ ਗਿਆ ਗਾ।
ਲੈ, ਆਏਂ ਕਰ ਸਿੰਦਰੇ।
ਹਾਂ।
ਮੈਂ ਤਾਂ ਭਾਈ ਇੱਥੇ ਹੀ ਪਿਆ।
ਹਾਏ ਹਾਏ, ਸਿਆਣਾ ਬਿਆਣਾ, ਤੂੰ ਇਹਨੂੰ ਲੈ ਜਾ ਉਧਰ।
ਇਹ ਕਿੱਧਰ ਵੜ ਗਿਆ ਓਏ?
ਹਾਏ, ਓ ਚੁਭਦਾ ਮੇਰੇ ਤਾਂ।
ਆ ਜਾ ਇੱਧਰ।
ਚੁਭਦਾ ਕਾਹਨੂੰ ਆ, ਭੈਣੇ, ਚੁਭਾਉਂਦੇ ਨੇ। ਕੀ ਹੋ ਗਿਆ?
ਚੁਭਦਾ ਗਾ।
ਚੁਭਦਾ ਕਾਹਨੂੰ ਆ, ਚੁਭਾਉਂਦੇ ਨੇ ਇਹ। ਚੱਪਲ ਕਿੱਥੇ ਆ ਗਈ? ਨਿਕਲ ਵੇ ਬਾਹਰ। ਨਿਕਲ ਬਾਹਰ ਇੱਥੋਂ। ਨਿਕਲ ਬਾਹਰ ਇੱਥੇ। ਨਹੀਂ ਝਾੜ ਦੂੰ ਤਿਲਾਂ ਦੀ ਪੁਲੀ ਵਾਂਗੂ।
ਭੈਣੇ, ਕੁਛ ਚੁਭਾਉਂਦੇ ਆ।
ਮੱਛਰੇ ਹੋਏ ਕੀ ਆਹ ਕਰਦੇ ਨੇ। ਚੱਲ ਵੇ।
ਬਾਹਰ ਕੱਢੋ।
ਚੱਲ, ਲੈ ਕੇ ਚੱਲ ਇਹਨੂੰ।
ਮੈਂ ਕੀ ਕਿਹਾ, ਭੈਣ ਦਾ ਛੋਦਾ।
ਉਹ ਠੀਕ ਹੈ ਯਾਰ, ਉਹ ਗਲੇ ਚ ਬਣ ਗਿਆ ਓਏ।
ਫੇਰ ਤੂੰ ਇਹਨੂੰ ਲੈ ਕੇ ਵਗ ਜਾ ਉਧਰ।
ਹਾਂ?
ਸ਼ਰਮ ਨਹੀਂ ਆਉਂਦੀ? ਨਾ ਚੌਰੇ, ਨਾ ਪੈਣ, ਨਾ ਸੌਣ, ਨਾ ਸਾਨੂੰ ਪੈਣ ਦੇਣ।
ਯਾਰ, ਕੋਈ ਬਣ ਗਿਆ।
ਮਾਰਤੀ ਮੈਂ ਤਾਂ ਇਹਨਾਂ ਦੇ ਕੰਜਰਾਂ ਦੇ ਧੰਦਿਆਂ ਨੇ।
ਬਾਹਰ ਨਿਕਲਿਆ ਤੂੰ।
ਇੱਕ ਰਹਿੰਦਾ ਸੂੰਦਾ ਆਹ ਰੋਡਾ ਲਾ ਲਿਆ।
ਭੈਣੇ, ਤੁਸੀਂ ਔਖੇ ਨਾ ਹੋ, ਮੈਂ ਤਾਂ ਆਪਦੇ ਪਿੰਡ ਹੀ ਵਗ ਜਾ।
ਓ ਜੱਪੀ ਤੇਰੀ ਮਾਸੀ ਜਾਂਦੀ ਜਿਹੜਾ ਆ ਜਾ।
ਮੱਛੀ ਜਾਂਦੀ ਆ। ਉਹ ਭਾਈ।
ਕੱਢਦਾ ਜਲੂਸ ਚੌਰਿਓ, ਕੰਜਰੋ, ਕੱਢਤਾ ਜਲੂਸ।
ਹੈਂ? ਜਿਹੜੀ ਗੱਲ ਦਾ ਡਰ ਸੀ ਉਹੀ ਹੋ ਗਿਆ। ਮੈਂ ਪਹਿਲਾਂ ਹੀ ਫੋਨ ਤੇ ਤੈਨੂੰ ਕਹਿਣ ਲੱਗੀ ਸੀ ਵੀ ਭਾਈ ਤੂੰ ਇੱਥੇ ਨਾ ਆਈਂ, ਇਹਨਾਂ ਦੀ ਤਾਂ ਪੀਤੀ ਹੋਈ ਹੈਗੀ, ਜਲੂਸ ਕੱਢਣਗੇ।
ਓ ਬਹਿ ਜਾ।
ਧੀ ਦੇ ਯਾਰ ਦੇ ਯਾਰ।
ਨਹੀਂ ਜੀਜਾ ਜੀ, ਨਾ ਤੁਹਾਨੂੰ ਤੁਸੀਂ ਔਖੇ, ਤੁਹਾਡੇ ਕੋਲ ਤੁਸੀਂ ਕਿੱਥੇ ਪਾਉਂਗੇ?
ਪੀ ਕੇ ਆਇਆ ਮੈਂ ਇਹ।
ਬਸ ਇਹ ਤਾਂ ਮੈਂ ਥੱਲੇ ਪੈਂਦਾ ਸੀ ਮੰਜੇ ਤੇ।
ਮੈਂ ਤਾਂ ਕੋਈ ਨਹੀਂ, ਮੈਂ ਘਰੇ ਹੀ ਵਗ ਜਾਨੀ, ਕੋਈ ਨਹੀਂ ਭੈਣੇ।
ਨਾ ਹੁਣ ਰਾਤ ਨੂੰ ਕਿੱਥੇ ਜਾਏਂਗੀ ਤੂੰ? ਇੱਥੇ ਹੀ ਰਹਿ ਜਾ। ਜਿੱਥੇ ਮੈਂ ਦੁੱਖ ਸੁੱਖ ਕੱਟੀ ਜਾਂਦੀ, ਉੱਥੇ ਅੱਜ ਤੂੰ ਕੱਟ ਲੈ ਰਾਤ ਨੂੰ।
ਆਹ ਲਾ ਲੈ ਕੰਨਾਂ ਨੂੰ ਹੱਥ ਭੈਣੇ, ਮੈਂ ਤਾਂ ਨਹੀਂ ਆਉਂਦੀ।
ਨਾ, ਨਾ, ਮੇਰੇ ਮੂੰਹ ਨੂੰ ਆਇਆ ਕਰ। ਬਾਹਰ ਨਹੀਂ।
ਆ ਜਾ ਭੈਣ ਦੇ ਯਾਰ ਜਾ।
ਤੂੰ ਬੇ
ਜਾ Gurdial, ਮੰਨੀ ਦੀ ਹੁੰਦੀ ਐ, ਸਿਆਣਾ, ਪੈਰੀਂ ਹੱਥ ਲਵਾ ਲਾ, ਲੈ ਜਾ ਇਹਨੂੰ ਉੱਧਰ।
ਮੰਮੀ, ਆ ਤਾਇਆ ਦੇਖ ਲੈ, ਸਿਆਣਾ ਬਿਆਣਾ ਦੇਖ ਲੈ ਕੀ ਲੱਛਣ ਕਰਦਾ ਗਾ।
ਭੈਣ ਦਾ ਯਾਰ, ਪੈਸੇ ਨਹੀਂ ਦੇਣ ਤੜਕੇ ਮੈਂ।
ਓ ਲੱਭੀ ਪੁੱਤ।
ਹਾਂ, ਜੁੱਤੀ ਤੇਰੀ।
ਸਾਰੇ ਪਵਾੜੀ ਤੇਰੇ ਤਾਏ ਨੇ ਪਵਾਏ।
ਤੇਰੀ ਜੁੱਤੀ ਇੱਧਰ ਤਾਂ ਨਹੀਂ ਆ ਗਈ?
ਆਈ ਹੈਗੀ।
ਜੋੜੇ ਭਾਲੋ ਯਾਰ, ਆ ਪਿਆ ਯਾਰ।
ਜੋੜੇ ਭਾਲੋ ਨਾਲੇ ਹੋਰ।
ਬਾਈ, ਤੇਰੇ ਠਹਿ ਗਏ ਜੋੜੇ? ਤੇਰੇ ਠਹਿ ਗਏ?
ਮੈਂ ਤਾਂ ਠਹਿ ਗਿਆ।
ਅੱਛਾ।
ਮੈਂ ਜੋੜਾ ਮੇਚ ਆ ਗਿਆ।
ਤੇ ਜਾਂਦੀ ਤਾਂ ਨਹੀਂ ਹੁਣ।
ਜੋੜਾ
ਸਿਆਪਾ ਖਾਨਾ, ਸਾਰਾ ਨਸ਼ਾ ਤੋੜਤਾ, ਮੇਰੇ ਤਾਂ ਚਾਹ ਨੂੰ ਜੀ ਕਰਿਆ।
ਬਾਲ ਕੀ ਪੈਂਦਾ ਜੋੜੇ ਤੇ?
ਹੋਰ ਹੁਣ ਵੀ ਤੁਸੀਂ ਜਦੋਂ ਬੰਦਿਆਂ ਵਾਂਗੂ ਤੁਹਾਨੂੰ ਕੇਰਾਂ ਕਹਤਾ ਵੀ ਉੱਧਰ ਪੈ ਜਾਓ, ਪੈ ਜਾਓ।
ਤਾਂ ਮੰਮੀ
ਕੋਈ ਜਲੂਸ ਕੱਢੇ ਬਿਨਾਂ ਤੁਸੀਂ ਜਲੂਸ ਕਾਹਨੂੰ ਕੱਢਣਾ ਹੁੰਦਾ ਗਾ?
ਤੂੰ ਵੀ ਪੈ ਜਾ ਓਏ। ਇੱਧਰ ਆ, ਮੰਮੀ ਨਾਲ ਪੈ ਜਾ।
ਮੰਮੀ ਨਾਲ
ਚੱਲ ਆ ਜਾ ਮੇਰੇ ਨਾਲ ਪੈ ਜਾ, ਆ ਜਾ।
ਐਂ ਕਰ, ਹੁਣ ਬਾਹਲਾ ਵੱਡਾ ਸਾਡਾ, ਉਹਦਾ ਦੁੱਧ ਦੱਧ ਨਾ ਪਿਆਈਂ।
ਚੰਗਾ।
ਹਾਂ, ਆ ਜਾ ਓਏ, ਇੱਧਰ ਚੱਲ।
ਕੋਈ ਜਾ।
ਪੈ ਜਾ, ਦੇਖ ਹਾੜੇ ਹਾੜੇ ਪੈਰੀਂ ਹੱਥ ਲਵਾ ਲਓ ਨਾ ਤੁਸੀਂ ਆਓ।
ਨਹੀਂ, ਪੈ ਜਾ, ਜਿੰਨਾ ਜਿੰਨਾ ਪੈ ਜਾ। ਧੀ ਚੋਦੇ ਦਾ ਕਿਹੜੇ ਰੋਡਾ।
ਇੱਧਰ ਹੋ ਜਾ ਮੰਮੀ।
ਆਏ।
ਇੱਧਰ ਹੋ ਜਾ।
ਮਕਾਨ।
ਹੈਂ?
ਹੋਰ?
ਆਓ ਮੰਜੇ ਤੇ ਪਈ ਜਾ।
ਤੂੰ ਭੈਣ ਚੋਦ ਡਿੱਗਰੇ ਪਾਸਾ ਉੱਧਰ ਚੱਲ।
ਤਾਇਆ ਵੀ ਅੱਜ ਦਾਰੂ ਪੀ ਕੇ ਆ ਰਿਹਾ ਸੀ ਮੰਮੀ।
ਏਸੇ ਦੇ ਤਾਂ ਕੰਜਰ ਦੇ ਕੰਡੇ ਬੀਜੇ ਹੋਏ ਨੇ ਤੇਰੇ ਤਾਏ ਦੇ ਹੀ।
ਹਾਂ।
ਗੱਲ ਸੁਣ ਬਾਈ।
ਹਾਂ।
ਦੋ ਕੰਬਲ ਚੱਕ ਲੈ, ਪਾਲਾ ਚੜੂਗਾ।
ਪਾਲਾ ਲੱਗਦਾ ਮਾਸੀ?
ਹਾਂ, ਪਾਲਾ ਲੱਗਦਾ।
ਅਸੀਂ ਤਾਂ ਪੱਖਾ ਵੀ ਨਹੀਂ ਲਾਇਆ ਗਾ, ਪਾਲਾ ਕਾਹਦੇ ਨਾਲ ਲੱਗਦਾ?
ਕੰਬਲ ਚੱਕ ਕੇ ਲਿਆ।
ਚੱਲ ਲਿਆਉਂਦਾ ਮੈਂ।
ਦੋ ਚੱਕ ਲਿਆ।
ਖਾਲੀ?
ਹਾਂ।
ਪੈ ਜੋ, ਕੀ ਗੱਲ?
ਇਧਰੋਂ ਚੱਕ ਕੇ ਪੇਟੀਆਂ ਵਾਲੇ ਕਮਰੇ ਚੋਂ, ਦੂਜੇ ਚੋਂ।
ਮੱਛਰ ਨਾ ਖਾਊਗਾ, ਪਤਲੇ ਜਿਹੇ। ਹਾਂਜੀ ਜੀਜਾ ਜੀ।
ਕੀ ਗੱਲ?
ਹਾਂ।
ਗੱਲ ਕੀ ਹੋਣੀ? ਹਾਂਜੀ, ਹਾਂਜੀ।
ਕੰਬਲ ਫੁੱਲਾਂ ਵਾਲੇ ਵਧੀਆ ਲਿਆਈਓ, ਚਮੇਲੀ ਕੰਬਲ। ਕੰਜਰ ਦਾ ਤੇਰੀ ਖਾਲੀ ਆਈ ਹੈ ਪਹਿਲੀ ਵਾਰ।
ਮੈਂ ਤਾਂ ਇਹਨਾਂ ਦੇ ਝੋਰਿਆਂ 'ਚ ਹੀ ਮਰ ਗਈ। ਨਹੀਂ ਦੇਖ ਲੈ ਕਿੰਨਾ ਹੁਸਨ ਸੀ ਮੇਰੇ ਤੇ। ਹਾਏ, ਸਾਰੇ ਪਿੰਡ 'ਚੋਂ ਸੁਨੱਖੀ ਸੀ ਮੈਂ ਤਾਂ। ਹੈਂ?
ਤੂੰ ਤਾਂ
ਮੈਂ ਇਹਨਾਂ ਦੇ ਝੋਰਿਆਂ 'ਚ ਦੇਖ ਲੈ, ਤੂੰ ਪੁੱਠੇ ਤਵੇ ਵਰਗੀ ਹੋ ਗਈ।
ਧੰਨ ਜਿਗਰਾ ਭੈਣੇ ਤੇਰਾ, ਜਿਹੜਾ ਤੂੰ ਇਹਨਾਂ ਨਾਲ ਕੱਟੀ ਜਾਨੀ ਆ, ਇਹ ਤਾਂ ਉੱਤੇ ਚੜ੍ਹਨ ਤਾਂ ਹੀ ਆਉਂਦੇ ਨੇ।
ਹੋਰ ਹੁਣ ਤਾਂ ਹੀ ਮੈਂ ਪਿਓ ਨੂੰ ਕਹਿਣੀ ਹੁੰਦੀ ਆ ਵੀ ਬਾਵਲਾ, ਮੈਨੂੰ ਤਾਂ ਡੋਬਤਾ ਸ਼ਰਾਬੀਆਂ ਕਬਾਬੀਆਂ ਦੇ, ਵੀ ਹੁਣ ਇਹਨੂੰ ਨਾ ਕਿਤੇ ਇੱਥੇ ਤੂੰ ਸ਼ਰਾਬ ਦੀ ਬੋਤਲ ਤੇ ਡੁੱਲ ਜੀਂ।
ਤੂੰ ਲੈ ਲਈ।
ਇਹਨੂੰ ਤੂੰ ਉਹ ਕਰ ਦੇ। ਵੀ ਇਹ ਤਾਂ ਕਿਸੇ ਚੱਜ ਦੇ ਬੰਦੇ ਨਾਲ ਵਿਆਹੀਂ।
ਸਰਾਣਾ ਵੀ ਲਾ ਲਾ ਮਾਸੀ, ਲੈ।
ਆਏਂ ਆ ਭੈਣੇ, ਕੀ ਕਹਿੰਦੇ ਹੁੰਦੇ ਆ ਕਿ ਪਾਲਾ ਲੱਗੂ, ਨਾਲੇ ਮੱਛਰ ਨਹੀਂ ਲੜਨਾ।
ਮੱਛਰ ਤਾਂ ਆਪਣੇ ਸੁੱਖ ਨਾਲ ਹੈ ਵੀ ਨਹੀਂ ਹੋਣਾ। ਹਾਂ। ਕੋਈ ਡੰਗਰਾਂ ਨੂੰ ਧੂੰਆਂ ਕਰ ਦੇ ਨਾ, ਮਰ ਮੁਰ ਜਾਂਦਾ ਉਦੋਂ।
ਹਾਂ।
ਆ ਜਾ ਪੁੱਤ, ਤੂੰ ਮੇਰੇ ਨਾਲ ਪੈ ਜਾ, ਲੈ, ਆਏਂ ਬਾਂਹ ਤੇ ਸਿਰ ਰੱਖ ਕੇ ਪੈ ਜਾ।
ਹਾਏ, ਬਾਹਰ ਲਾਤਾ ਸੀ?
ਬਾਹਰ ਲਾਇਆ।
ਤੁਸੀਂ ਬਾਈ।
ਹੈਂ?
ਹਾਂ। ਇਹਨੂੰ ਕਹਦੇ ਇਹ ਤਾਂ ਅੰਦਰ ਪੈ ਜੂਗਾ ਵਧੀਆ।
ਨਾ, ਮੈਂ ਤਾਂ ਮੰਮੀ ਨਾਲ ਪੈਣਾ ਹੁੰਨਾ ਗਾ।
ਹੈਂ?
ਮੰਮੀ ਨਾਲ ਹੀ ਪੈਣਾ ਹੁੰਨਾ ਮੈਂ ਤਾਂ।
ਇਹਨੂੰ ਤਾਂ ਨੀਂਦ ਨਹੀਂ ਆਉਂਦੀ ਸਵੀਟੀ ਮੇਰੇ ਬਿਨਾ।
ਅੱਛਾ, ਆਉਂਦੀ ਨਹੀਂ।
ਹਾਂ, ਉਹੀ ਵੱਧ ਕੇ ਡਬੋਕ ਜਿਹਾ ਹੋ ਗਿਆ, ਉਮਰ ਤਾਂ ਕੁਛ ਨਹੀਂ ਹੈ।
ਅੰਦਰ ਜਾ ਕੇ ਪਾਉਂ।
ਚੱਲ ਅੰਦਰ ਪੈ ਜਾ ਪੁੱਤ, ਜਿਵੇਂ ਤੇਰਾ ਜੀ ਕਰਦਾ।
ਚੰਗਾ।
ਲੰਡੀਆਂ ਦਾ ਪੀ ਕੇ ਸੁਲਫਾਂ, ਤੇਰੀ ਬੈਲੀਆਂ ਦੇ ਨਾਲ ਮੁਲਾਜ਼ੇਦਾਰੀ।
ਬੇ ਪਾਈ ਜੋ ਭੈਣ ਦਿਓ ਖਸਮੋ, ਪਾਈ ਜੋ, ਪਾਈ ਜੋ, ਹੱਥ ਜੋੜ ਲੋ।
ਲੈ, ਮੇਰੀ ਸਾਲੀ ਨੂੰ ਪਾਣੀ ਪਿਆਇਆ ਪਹਿਲਾਂ?
ਹੱਥ ਜੋੜ ਲਓ।
ਆ ਲੈ।
ਕੋਈ ਨਾ।
ਠੰਡਾ ਜਿਹਾ ਮਨ ਲਿਆ, ਤੌੜੇ ਵਾਲਾ ਲਿਆ ਮੈਂ ਤਾਂ। ਲੈ, ਤੂੰ ਪੀ ਲੈ ਕੇ।
ਪੀਣ ਵਾਲਾ ਪਾਣੀ ਆ?
ਹਾਂ, ਹਾਂ, ਪੀਣ ਵਾਲਾ।
ਫਿਲਟਰ ਲੱਗਾ ਹੈ ਤਾਂ ਆਪਣੇ ਸੁੱਖ ਨਾਲ।
ਹਾਂ, ਉਹ ਸੁਲਤਾਨ ਵਾਲਾ ਲਾਇਆ ਹੋਇਆ। ਇਹ ਪਿਆ।
ਪਾਈ ਹੋਰ ਪਾਈ।
ਕੰਬਲ ਇਹਦਾ।
ਕੀ ਪਾਏ, ਕੰਬਲਾਂ ਤੋਂ ਕੀ ਲੈਣਾ ਗਾ?
ਉਹ ਮੈਂ ਤਾਂ ਊਂ ਦੇਖਦਾ, ਕੰਬਲ ਤਾਂ ਪਾਲਾ ਤਾਂ ਹੀ ਲੱਗਦਾ।
ਕੰਬਲ, ਕੰਬਲ। ਨਾ, ਨਾ, ਇਹਨਾਂ ਚ ਨਹੀਂ ਪਾਲਾ ਲੱਗਦਾ ਹੈਗਾ।
ਪਾ ਦੇ ਬਾਈ ਪਾਣੀ।
ਪਾਣੀ ਪਾਈ ਤਾਂ ਜਾਨਾ ਮੈਂ।
ਬਾਈ ਪਿਆ ਨਹੀਂ ਗਾ ਪਾਣੀ।
ਤੂੰ ਆਖਦਾ ਕਿੱਧਰ ਪਾਣੀ ਥੱਲੇ ਡੋਲ ਜਾਣਾ ਤੂੰ, ਹੈਂ?
ਛੱਡ ਦੋ, ਮੈਂ ਆਪੇ ਪਾ ਲੂੰਗੀ।
ਨਹੀਂ ਜੀ।
ਅੱਛਾ, ਮੈਂ ਤਾਂ ਤੈਨੂੰ।
ਉਹ ਆਜ ਦੇ ਸਾਹ ਚ ਪਾਈ ਜੋ ਹੁਣ।
ਪੈਣਾ ਮੈਂ ਤਾਂ ਚੰਗਾ। ਮੱਛਰ ਤਾਂ ਨਹੀਂ ਲੜਦਾ ਹੈ?
ਜੇ ਮੇਰੇ ਮੱਛਰ ਲੜਦਾ, ਫਿਰ ਤੂੰ ਕੀ ਮੇਰੇ ਆਊਟਡੋਰ ਮਲ ਦੇਂਗਾ?
ਮੈਂ ਕਮਾਇਆ ਠਾਲਾ ਸਾਫੇ ਦੇ ਨਾਲ ਮਰ।
ਵਾਹ, ਵੀ ਤੂੰ ਇੱਥੇ ਪੱਖੀ ਝੱਲ ਦੇਂਗਾ ਜੇ ਮੱਛਰ ਲੜਦਾ ਵਾ।
ਆ ਯਾਰ, ਪੋਲੇ ਮਾਸ ਚ ਤਾਂ ਮੱਲੋ ਜਰੀ ਆਉਂਦਾ ਹੈ।
ਉੱਤੇ ਲੈ ਲੈ ਭੈਣੇ, ਮੱਛਰ ਨਹੀਂ ਲੜੂਗਾ।
ਹਾਂ, ਜਵਾਕ ਜਾ, ਮੈਂ ਤਾਂ ਜਲੂਸ ਕੱਢ ਦੂੰ, ਅੱਜ ਤਾਂ ਨਾ ਜਲੂਸ ਕੱਢੋ, ਕੁੜੀ ਆਈ ਹੋਈ ਆ।
ਹੈ, ਹਵਾ ਦੇ ਦੇ ਮੇਰੀ ਸਾਲੀ ਨੂੰ।
ਕੋਈ ਨਾ, ਸਾਲੀ ਚ ਤਾਂ ਉਹੀ ਬਥੇਰੀ ਹਵਾ ਗਈ।
ਇਹ ਤਾਂ ਭਾਈ ਦਾ ਯਾਰ ਮੱਛਰ ਵੀ ਹੱਸ ਕੇ ਆਊ ਇਹਦੇ ਦੇ ਉੱਤੇ ਤਾਂ। ਵੇਖ ਬੜਾ ਸੋਹਣੀ ਲੱਗਦੀ ਆ। ਇਹ ਜੇ ਯਾਦ ਆਏ ਪਈ ਆ ਸਰੋਂ ਦੇ ਫੁੱਲ ਵਰਗੀ।
ਹਾਏ।
ਆਓ।
ਕੀ ਕਹਿਣਾ, ਉਧਰ ਵਗ ਜਾ, ਜਾ।
ਸਰੋਂ ਵੀ ਬੀਜਣੀ ਆ ਕੱਲ੍ਹ ਨੂੰ। ਮੈਂ ਤਾਂ ਆਂਹਦਾ ਸੀ। ਵਾਹਣ ਜਾਂ ਬਾਹਣ ਵਾਲਾ ਪਿਆ ਹਜੇ ਕਿਤੇ ਜਾਂਦਾ।
ਹਾਂ, ਵਾਹ ਤਾਂ ਵਾਹਣ ਤਾਂ ਤੁਸੀਂ।
ਦੇਖ।
ਕੋਈ ਨਾ, ਠੇਕੇ ਤੇ ਚਾੜੋਗੀ।
ਲੈ ਗੁਰਦਿਆਲ ਸਿਆਂ।
ਗੱਲ ਸੁਣ ਭੈਣੇ, ਐਤਕੀ ਤਾਂ ਆ ਗਈ, ਗਾਹਾਂ ਵਾਸਤੇ ਮੈਂ ਤਾਂ ਨਹੀਂ ਆਉਂਦੀ।
ਅੱਜ ਨਾ ਸੁੱਕੀ ਜਾਂਦੀ ਇਹਨੂੰ।
ਦੇਖ, ਤੁਸੀਂ ਗੁੱਸਾ ਕਰ ਜਾਂਦੇ ਹੋ ਵੀ ਮੈਂ ਤੁਹਾਨੂੰ ਕਹਿੰਦੀ ਵੀ ਮੇਰੇ ਕੋਲੇ ਆਓ, ਹਨਾ?
ਹਾਂ।
ਮੈਂ ਤਾਂ ਨਹੀਂ ਭਾਈ ਸਾਡੀ ਆ, ਹੁਣ ਤੂੰ ਦੇਖ ਲਈ ਕਰਤੂਤ ਇਹਨਾਂ ਦੀ।
ਧੰਨ ਜਿਗਰਾ ਭੈਣੇ ਜਿਹੜਾ ਤੂੰ ਕੱਟੀ ਜਾਂਦੀ ਆ।
ਕੱਟਦੇ ਆ ਫਿਰ ਹੁਣ ਪਿਓ ਦੀ ਖੇਡ ਆ।
ਮੁੰਡਾ ਵੀ ਤੂੰ ਤਾਂ ਲੋਲਾ ਕਰ ਰੱਖਿਆ, ਹੁਣ ਤੱਕ ਤੂੰ ਨਾਲ ਪਾਉਣੀ ਆ, ਹੈਂ, ਵੱਡਾ ਹੋਇਆ ਪਿਆ ਗਾ।
ਦਾਰੂ ਪੀ ਕੇ ਜਿਹੜੀ ਕੁੱਟ ਮਾਰ ਕਰਦਾ, ਇਹਦਾ ਡਰ ਗਿਆ, ਦਿਲ ਦਹਿਲ ਜਾਂਦਾ।
ਅੱਛਾ।
ਵੱਧ ਕੇ ਤਾਂ ਹੋ ਗਿਆ ਐਡਾ ਬੋਕ ਜਿਹਾ।
ਹਾਂ।
ਦਿਮਾਗ ਇਹਦੇ ਜਵਾਕਾਂ ਵਾਲਾ ਹੀ ਆ।
ਇਹਨੂੰ ਜੇ ਤੂੰ ਬੰਦਿਆਂ 'ਚ ਤੋਰੇਂਗੀ ਤਾਂ ਬੰਦਿਆਂ ਵਰਗਾ ਹੋ ਜੂ। ਇਹਨੂੰ ਹੋਰ ਨਾ ਕਿਤੇ ਤੀਵੀਆਂ ਵਰਗਾ ਕਰ ਦੇ ਇਹਦੇ ਕਿਤੇ। ਮੈਂ ਹੁਣ ਤੈਨੂੰ ਕੀ ਦੱਸਾਂ, ਅੱਜ ਕੱਲ੍ਹ ਦੇ ਜਿਵੇਂ ਮੁੰਡੇ ਹੁਣ ਹੋਏ ਪਏ ਨੇ।
ਉਹ ਕੀ ਹੋ ਗਿਆ ਅੱਜ ਕੱਲ੍ਹ ਦੇ ਮੁੰਡਿਆਂ ਨੂੰ?
ਜਿਵੇਂ ਹੁਣ ਅੱਜ ਕੱਲ੍ਹ ਦੇ ਜੇ ਹੁਣ ਤੀਵੀਆਂ 'ਚ ਜਿਹੜੇ ਬੱਚੇ ਰਹਿੰਦੇ ਨੇ, ਤਾਂ ਉਹ ਤੀਵੀਆਂ ਵਰਗੇ ਹੋ ਜਾਂਦੇ ਨੇ, ਤਾਂ ਕਰਕੇ ਕਹਿਨੀ ਆ।
ਹਾਂ। ਅੱਛਾ।
ਤੇ ਜਿਹੜੇ ਇਹਨਾਂ ਦੇ ਹਾਰਮੋਨਸ ਹੁੰਦੇ ਨੇ, ਉਹ ਫਿਰ ਤੀਵੀਆਂ ਵਰਗੇ ਹੋ ਜਾਂਦੇ ਨੇ। ਤਾਂ ਕਰਕੇ ਕਹਿਨੀ ਆ, ਜੇ ਇਹਨੂੰ ਬੰਦਿਆਂ 'ਚ ਤੋਰਿਆ ਕਰੇਂਗੀ, ਫੇਰ ਹੀ ਬੰਦਿਆਂ ਵਰਗਾ ਬਣੂਗਾ। ਇਹ ਤਾਂ ਮੈਂ ਦੇਖਿਆ, ਇਹ ਤਾਂ ਹੋਰ ਹੀ ਲੱਛਣ ਜੇ ਕਰਦਾ ਗਾ।
ਚੱਲ ਕੋਈ ਨਾ, ਉਹ ਤਾਂ ਖਾ ਜਾਂਦਾ ਹੁੰਦਾ, ਇੱਥੇ ਖੇਡਣ ਮੁੰਡਿਆਂ 'ਚ ਵੀ ਜਾਂਦਾ ਹੁੰਦਾਗਾ।
ਹਾਂ।
ਹਾਂ।
ਤਾਂ ਕਰਕੇ ਕਹਿਨੀ ਆ।
ਨਾ ਕੋਈ ਨਾ।
ਹੋਰ ਤੂੰ ਨਾ ਪਾਇਆ ਕਰਨ ਸਾਰਾ ਦਿਨ, ਤੀਵੀਆਂ ਦਾ ਪੜਤੀਵਾ ਬਣਿਆ ਬੈਠਾ, ਮੈਂ ਤਾਂ ਅੱਜ ਦੇਖਿਆ।
ਫਿਰ ਕੀ ਕਰੇ, ਜਵਾਕ ਹੁਣ ਕੱਲਾ ਕਿੱਧਰ ਕੱਢ ਲਊਂ ਮੈਂ?
ਹਾਂ।
ਠੀਕ ਤੇ ਅੰਦਰ ਆ ਗਈ।
ਹੈ ਨੀ ਭੈਣੇ।
ਹਾਂ।
ਇੱਥੇ ਤਾਂ ਮੱਛਰ ਲੜਦਾ ਗਾ।
ਪੱਖਾ ਲਾ ਲੈਨੀ ਫਿਰ।
ਹੈਂ?
ਪੱਖਾ ਲਾਵਾਂ?
ਪੱਖਾ ਤਾਂ ਫਿਰ ਤੂੰ ਚੱਕੇਂਗੀ ਰਾਤ ਨੂੰ, ਫੇਰ ਪਾਲਾ ਚੜੂਗਾ।
ਚੱਲ ਇੱਧਰੋਂ ਐਂ ਕਰ, ਇੱਧਰੋਂ ਹਵਾ ਆਉਂਦੀ ਹੈਗੀ, ਇੱਧਰੋਂ ਹਵਾ ਆਉਂਦੀ।
ਇੱਧਰ ਮੈਂ ਪੈਣੀ, ਨਾਲ ਮੈਨੂੰ ਇੱਧਰ ਕਾ ਜਾਂਦਾ ਪੌੜੀ ਤੇ ਨੂੰ।
ਆਏ ਹਾਏ। ਐਂ ਤਾਂ ਕਿਸੇ ਦੀ ਕੀ ਹਿੰਮਤ ਆ ਵੀ ਕੋਈ ਪੌੜੀ ਉਤਰ ਜੂਗਾ, ਲੱਤਾਂ ਨਾ ਤੋੜ ਦੂੰਗੀ ਮੈਂ।
ਮੈਂ ਇੱਧਰ ਪੈ ਜਾਂਦੀ
ਹਾਂ। ਬੰਦਿਆਂ ਵਰਗੀ ਤੀਵੀਂ ਆ, ਇਹੋ ਜਿਹੀ ਨਹੀਂ ਹੈਗੀ ਮੈਂ। ਜਿਵੇਂ ਹੁਣ ਇਹ ਤਾਂ ਖੇਤ ਬੰਨੇ ਵਗ ਜਾਣ, ਸਾਰੇ ਦਿਹਾੜੀ ਕੱਲੀ ਪਈ ਰਹਿਣੀ ਆ। ਮਜਾਲ ਆ ਕਿਸੇ ਦੀ ਕੋਈ ਸਾਲਾ ਝਾਕ ਜੇ ਮੇਰੇ ਕੰਨੀ। ਆਏ ਆਏ। ਲੈ ਹੁਣ ਭਾਈ, ਬਾਹਲੀਆਂ ਗੱਲਾਂ ਬਾਤਾਂ ਜਿਹੀਆਂ ਨਾ ਮਾਰੋ, ਸੌਂ ਜਾਓ ਚੰਗਾ।
ਕੀ ਗੱਲ, ਹਜੇ ਜਾਗੀ ਜਾਂਦੇ ਹੋ?
ਪੈਣੀਆਂ ਬਸ। ਭੈਣੇ, ਮੂੰਹ ਤੇ ਲੈ ਲੈ ਕੱਪੜਾ ਪਰੇ।
ਭਾਈ, ਚੁੱਪ ਕਰਕੇ ਪਾਈਆਂ ਫਿਰ।
ਹਾਂ।
ਲੱਭੀ ਅੰਦਰ ਪਾਤਾ?
ਹਾਂ, ਹਾਂ, ਪਾਤਾ, ਪਾਤਾ।
ਚੱਲ ਪੈ ਜਾ ਥੱਲੇ। ਤਾਂ ਪੈ ਜਾ। ਮੱਛਰ ਮੁੱਛਰ ਤਾਂ ਨੀ ਲੜਦਾ?
ਨਹੀਂ ਲੜਦਾ।